ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਕੱਲ੍ਹ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਹੜਾ ਸੀ ਜਤਿੰਦਰ ਸਿੰਘ ਕੇਸ ਦੇ ਨਾਲ ਸੰਬੰਧਿਤ ਸੀ ਉਹ, ਕਿ ਉਹਨਾਂ ਨੂੰ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਗਿਆ ਉਹ, ਪਰ ਪਤਾ ਨਹੀਂ ਕਿਸੇ ਕਾਰਨਾਂ ਕਰਕੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੀ ਸੀ ਕਿ YouTube ਵੱਲੋਂ ਉਹ ਜਿਹੜੀ ਵੀਡੀਓ ਉਹ ਰਿਮੂਵ ਕਰ ਦਿੱਤੀ ਗਈ। ਸੋ ਉਸ ਲਈ ਉਹਨਾਂ ਸਾਰੇ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ ਹਾਂ ਕਿ ਉਹ ਜਿਹੜੀ ਜਾਣਕਾਰੀ ਤੁਹਾਡੇ ਤੱਕ ਨਹੀਂ ਪਹੁੰਚ ਸਕੀ। ਸੋ ਉਹਦੇ ਵਿੱਚ ਇਹ ਸੀ ਕਿ ਜਤਿੰਦਰ ਸਿੰਘ ਕੇਸ ਦੇ ਵਿੱਚ ਅਤੇ ਇੱਕ ਵੰਦਨਾ ਜਿਹੜਾ ਨਾਂ ਦੇ ਉੱਪਰ ਦੋ ਕੇਸ ਫਾਈਲ ਹੋਏ ਹੈ। ਸੋ ਜਿੰਨਾ ਭੈਣ ਭਰਾਵਾਂ ਨੂੰ ਜਿਹੜਾ ਹੈਗਾ ਉਹ ਅੱਠ ਤਰੀਕ ਨੂੰ ਜਿਹੜਾ ਨਿੱਜੀ ਸੁਣਵਾਈ ਦਾ ਉਹ ਮੌਕਾ ਦਿੱਤਾ ਗਿਆ। ਹਾਲਾਂਕਿ ਜਿਹੜਾ ਜਤਿੰਦਰ ਸਿੰਘ ਕੇਸ ਸੀ, ਉਹਦੇ ਵਿੱਚ ਉਹਨਾਂ ਨੂੰ ਛੇ ਤਰੀਕ ਦਾ ਮੌਕਾ ਦਿੱਤਾ ਗਿਆ ਸੀ, ਪਰ ਛੇ ਤਰੀਕ ਪੋਸਟਪੋਨ ਹੋਣ ਕਰਕੇ ਜਿਹੜਾ ਉਹ ਅੱਠ ਤਰੀਕ ਦਾ ਉਹਨਾਂ ਨੂੰ ਇੱਕ ਜਿਹੜਾ ਉਹ ਟਾਈਮ ਦਿੱਤਾ ਗਿਆ ਸੀ। ਸੋ ਉਹ ਜਿਹੜਾ ਮਹੱਤਵਪੂਰਨ ਜਿਹੜੀ ਜਾਣਕਾਰੀ ਸੀ, ਉਹ ਭੈਣ ਭਰਾਵਾਂ ਤੋਂ ਰਹਿ ਗਈ। ਹੋ ਸਕਦਾ ਕੁਛ ਭੈਣ ਭਰਾ ਉਸ ਜਾਣਕਾਰੀ ਦੇ ਨਾ ਪਹੁੰਚਣ ਕਰਕੇ ਹੋ ਸਕਦਾ ਉਹ ਅੱਜ ਪਹੁੰਚ ਗਏ ਹੋਣ, ਠੀਕ ਹੈ ਜੀ। ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ। ਪਰ ਦੋਸਤੋ, ਇੱਕ ਬਹੁਤ ਵੱਡਾ ਜਿਹੜਾ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਕ ਵੱਡੀ ਅਪਡੇਟ ਚੱਲ ਰਹੀ ਹੈ ਜਾਂ ਇੱਕ ਵੱਡਾ ਮੁੱਦਾ ਕਹਿ ਸਕਦੇ ਹਾਂ ਇਹਨੂੰ ਆਪਾਂ, ਠੀਕ ਹੈ ਜੀ, ਉਹ ਇਹ ਕਿ ਦੋ ਸੌ ਇੱਕੀ ਪਰਸੈਂਟ ਡੀ ਵਾਲਾ, ਕਿ ਪੰਜਵੇਂ ਪੇ ਸਕੇਲ ਦੇ ਵਿੱਚ ਜਿਹੜਾ ਜਿਸ ਤਰ੍ਹਾਂ ਕਿ ਇੱਕ ਸੌ ਅਠਤਾਲੀ ਪਰਸੈਂਟ ਡੀ ਏ ਮਿਲਦਾ, ਪਰ ਉਹਦੇ 'ਚ ਦੋ ਸੌ ਇੱਕੀ ਪਰਸੈਂਟ ਡੀ ਏ ਦੀ ਮੰਗ ਕੀਤੀ ਗਈ ਸੀ। ਇਹ ਕੇਸ ਸਪੈਸ਼ਲ ਛਿਆਹਠ ਪੈਂਤੀ ਕੈਂਡੀਡੇਟਸ ਵੱਲੋਂ ਲਗਾਇਆ ਗਿਆ ਸੀ, ਜਿਹਦੇ ਵਿੱਚ ਸੁਖਚੈਨ ਸਿੰਘ, ਪਰਮਜੀਤ ਸਿੰਘ, ਦਲਜੀਤ ਸਰਾਂ, ਇਹ ਛਿਆਹਠ ਪੈਂਤੀ ਦੇ ਉਹ ਮੇਨ ਜਿਹੜੇ ਮੈਂਬਰ ਨੇ ਜਿਨ੍ਹਾਂ ਵੱਲੋਂ ਇਹ ਕੇਸ ਲਗਾਏ ਗਏ ਸੀ ਅਤੇ ਆਪਣੇ ਸਾਥੀਆਂ ਨੂੰ ਜਿਹੜਾ ਉਹ ਕੇਸ ਲਗਾਉਣ ਵਾਸਤੇ ਕਿਹਾ ਗਿਆ ਸੀ। ਇਹ ਵੈਸੇ ਇਹ 'ਚ ਇੱਕ ਵੀਡੀਓ 'ਚ ਦੋ ਤਿੰਨ ਗੱਲਾਂ ਸ਼ਾਇਦ ਐਡ ਹੋ ਗਈਆਂ, ਉਹ ਜ਼ਿਆਦਾ ਰੀਮਿਕਸ ਜਿਹਾ ਹੋ ਜਾਊਗਾ। ਸੋ ਫਿਲਹਾਲ ਆਪਾਂ ਦੋ ਸੌ ਇੱਕੀ ਪਰਸੈਂਟ ਡੀ ਵਾਲੇ 'ਤੇ ਗੱਲ ਕਰਦੇ ਹਾਂ ਕਿ ਜਿਹੜੇ ਹੈਗੇ ਸੀ ਛਿਆਹਠ ਪੈਂਤੀ ਅਧਿਆਪਕ ਨੇ ਜਿਹੜੇ ਉਹ ਦੋ ਸੌ ਇੱਕੀ ਪਰਸੈਂਟ ਡੀ ਏ ਦੀ ਮੰਗ ਕਰ ਰਹੇ ਸੀ। ਸੋ ਕਾਫੀ ਜਿਹੜੇ ਉਹ ਕੇਸ ਭੈਣ ਭਰਾਵਾਂ ਨੇ ਜਾਂ ਪਟੀਸ਼ਨਰਾਂ ਨੇ ਲਗਾ ਦਿੱਤੇ ਆ। ਸੋ ਕੁਛ ਕੁ ਜਿਹੜੇ ਪਟੀਸ਼ਨਰ ਬਣਨਾ ਚਾਹੁੰਦੇ ਆ, ਮੈਸੇਜ ਸੀ ਵੀ ਅਸੀਂ ਜੇਕਰ ਪਟੀਸ਼ਨ ਬਣਨਾ ਤਾਂ ਅਸੀਂ ਕੀ ਕਰੀਏ, ਠੀਕ ਹੈ ਜੀ। ਸੋ ਆਪਾਂ ਪਹਿਲਾਂ ਵੀ ਤੁਹਾਨੂੰ ਰਾਏ ਦੇ ਵਿੱਚ ਦੋ ਰਾਇਆਂ ਨੇ, ਕਿਉਂਕਿ ਇਹ ਸਿਰਫ ਈ ਟੀ ਟੀ ਕੇਡਰ ਵੱਲੋਂ ਹੀ ਜਿਹੜਾ ਹੁਣ ਤੱਕ ਕੇਸ ਲਗਾਇਆ ਗਿਆ, ਸਿਰਫ ਇਕੱਲੇ ਛਿਆਹਠ ਪੈਂਤੀ ਵੱਲੋਂ, ਨਾ ਕਿ ਤੇਈ ਚੌਂਹਠ ਜਾਂ ਉਣਾਹਠ ਚੁਰਾਨਵੇਂ ਵੱਲੋਂ। ਫਿਲਹਾਲ ਇਹਦੇ ਵਿੱਚ ਅਜੇ ਤੱਕ ਕੋਈ ਦਿਲਚਸਪੀ ਨਹੀਂ ਦਿਖਾਈ ਗਈ। ਅਤੇ ਜੇਕਰ ਮਾਸਟਰ ਕਾਡਰ ਦੀ ਗੱਲ ਕਰੀਏ, ਸੈਂਤੀ ਜ਼ੀਰੋ ਚਾਰ ਇਕਤਾਲੀ ਇਕਾਹਠ ਤੇਈ ਬਾਨਵੇਂ, ਉਹਨਾਂ ਵੱਲੋਂ ਵੀ ਹਜੇ ਤੱਕ ਇਸ ਤਰ੍ਹਾਂ ਦਾ ਕੋਈ ਕੇਸ ਜਿਹੜਾ ਉਹ ਨਹੀਂ ਲਗਾਇਆ ਗਿਆ। ਸਿਰਫ ਛਿਆਹਠ ਪੈਂਤੀ ਅਧਿਆਪਕਾਂ ਵੱਲੋਂ ਹੀ ਜਿਹੜਾ ਪੰਜਵੇਂ ਪੇ ਸਕੇਲ ਦੇ ਵਿੱਚ ਦੋ ਸੌ ਇੱਕੀ ਪਰਸੈਂਟ ਡੀ ਏ ਦੀ ਮੰਗ ਕੀਤੀ ਹੈ। ਸੋ ਉਹਦੇ ਵਿੱਚ ਬਹੁਤ ਸਾਰੇ ਕੇਸ ਸੁਣਨ ਨੂੰ ਵੀ ਆਏ ਆ ਅਤੇ ਇੱਕ ਹੁਣੇ ਹੁਣੇ ਉੱਡੀ ਉੱਡੀ ਖਬਰ ਮਿਲੀ ਸੀ, ਮਤਲਬ ਕਹਿ ਦਈਏ ਵੀ ਆਪਾਂ ਅਪਡੇਟ ਆਈ ਹੈ ਗਰੁੱਪਾਂ ਦੇ ਵਿੱਚ ਕਿ ਦੋ ਸੌ ਇੱਕੀ ਪਰਸੈਂਟ ਡੀ ਏ ਮਿਲ ਗਿਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਤੁਹਾਡੇ ਨਾਲ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ, ਕਿਉਂਕਿ ਇੱਕ ਪੱਤਰ ਪੂਰੇ ਦਸ ਪੇਜਾਂ ਦਾ ਇੱਕ ਪੱਤਰ ਜਾਰੀ ਹੋਇਆ, ਠੀਕ ਹੈ ਜੀ। ਸੋ ਜਿਹਦਾ ਜਿਹੜਾ ਕਿ ਪੂਰੀ ਤਰ੍ਹਾਂ ਇੰਗਲਿਸ਼ ਦੇ ਵਿੱਚ ਹੈ, ਆਪਾਂ ਉਹਨੂੰ ਪੰਜਾਬੀ 'ਚ ਕਨਵਰਟ ਕਰਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਉਹਦੀ ਜਾਂਚ ਪੜਤਾਲ ਕਰਕੇ ਫਿਰ ਤੁਹਾਨੂੰ ਉਸ ਬਾਰੇ ਆਪਾਂ ਦੱਸਾਂਗੇ ਵੀ ਕੀ ਗੌਰਮੈਂਟ ਨੇ ਤੁਹਾਨੂੰ ਦੋ ਸੌ ਇੱਕੀ ਪਰਸੈਂਟ ਡੀ ਏ ਦਿੱਤਾ ਜਾਂ ਨਹੀਂ ਦਿੱਤਾ, ਠੀਕ ਹੈ ਜੀ। ਕਿਉਂਕਿ ਵਿੱਚ ਹੀ ਸੁਣਨ ਦੇ ਵਿੱਚ ਆਇਆ ਸੀ ਕਿ ਸਰਕਾਰ ਉਲਝਣ ਤਾਣੀ ਦੇ ਵਿੱਚ ਉਲਝਾ ਰਹੀ ਹੈ ਅਧਿਆਪਕ ਵਰਗ ਨੂੰ, ਪਟੀਸ਼ਨਰ ਨੂੰ, ਠੀਕ ਹੈ ਜੀ। ਕਿਉਂਕਿ ਜਿਹੜੇ ਜ਼ਿਆਦਾ ਵਿਦਵਾਨ ਨੇ ਉਹ ਇਸ ਚੀਜ਼ ਦੀ ਜ਼ਿਆਦਾ ਛੇਤੀ ਪੜਤਾਲ ਕਰ ਲੈਂਦੇ ਹੈ ਕਿ ਵਾਕਈ ਸਰਕਾਰ ਦਾ ਹੀ ਕੋਈ ਚਾਲ ਹੈ ਜਾਂ ਉਹਨਾਂ ਨੂੰ ਦੋ ਸੌ ਇੱਕੀ ਪਰਸੈਂਟ ਡੀ ਏ ਦੇ ਦਿੱਤਾ ਗਿਆ। ਇਹ ਚੰਗੀ ਤਰ੍ਹਾਂ ਆਪਾਂ ਤੁਹਾਨੂੰ ਪੰਜਾਬੀ ਦੇ ਵਿੱਚ ਕਨਵਰਟ ਕਰਕੇ ਦੱਸਾਂਗੇ।
ਸੋ ਫਿਲਹਾਲ ਜਿਹੜੇ ਕਹਿੰਦੇ ਸੀ ਕਿ ਅਸੀਂ ਦੋ ਸੌ ਇੱਕੀ ਪਰਸੈਂਟ DA ਦੇ ਵਿੱਚ ਅਸੀਂ ਪਟੀਸ਼ਨਰ ਬਣਨਾ ਹੈ, ਤਾਂ ਕਿਹੜੇ ਕਿਹੜੇ ਬਣ ਸਕਦੇ ਤੇ ਕਿਹੜੇ ਨਹੀਂ ਬਣ ਸਕਦੇ, ਉਹ ਤੁਹਾਡੇ ਸਾਹਮਣੇ ਆਪਾਂ ਦੋਸਤੋ ਦੱਸ ਰਹੇ ਹਾਂ ਕਿ ਆਪਾਂ ਜਿਸ ਤਰ੍ਹਾਂ ਕਿ ਇਹਨੇ ਦੱਸਿਆ ਕਿ ਦੋ ਸੌ ਇੱਕੀ ਪਰਸੈਂਟ DA ਦੀ ਜਿਹੜਾ ਕੇਸ ਲਗਾਇਆ ਗਿਆ ਸੀ। ਸੋ ਬਹੁਤ ਸਾਰੇ ਸਾਥੀਆਂ ਦੇ ਸਵਾਲ ਸੀ ਕਿ ਕੌਣ ਕੌਣ ਪਟੀਸ਼ਨਰ ਬਣ ਸਕਦਾ। ਸੋ ਕੌਣ ਕੌਣ ਪਟੀਸ਼ਨਰ ਬਣ ਸਕਦਾ ਦੋਸਤੋ, ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਜਿਹੜਾ ਉਹ ਦੱਸਿਆ ਗਿਆ, ਜਿਨ੍ਹਾਂ ਸਾਥੀਆਂ ਦੇ ਸਪੀਕਿੰਗ ਆਰਡਰ ਆ ਚੁੱਕੇ ਆ, ਠੀਕ ਹੈ ਜੀ, ਜਿਨ੍ਹਾਂ ਨੇ ਵੀ ਛੇਵੇਂ ਪੇ ਸਕੇਲ ਵਾਸਤੇ ਲਾਇਆ ਸੀ, ਠੀਕ ਹੈ ਜੀ, ਪਟੀਸ਼ਨ ਬਣੇ ਸੀ, ਉਹਨਾਂ ਦੇ ਜੇਕਰ ਸਪੀਕਿੰਗ ਆਰਡਰ ਆ ਗਏ, ਲਾਗੂ ਹੋਣ, ਸੈਲਰੀ ਪੈਣ ਜਾਂ ਪੇ ਫਿਕਸੇਸ਼ਨ ਹੋਣ ਨਾਲ ਕੋਈ ਸੰਬੰਧ ਨਹੀਂ ਹੈ, ਸਿਰਫ ਸਪੀਕਿੰਗ ਆਰਡਰ ਆ ਗਏ ਹੈ, ਠੀਕ ਹੈ ਜੀ। ਜਿਨ੍ਹਾਂ ਦਾ ਪ੍ਰੋਬੇਸ਼ਨ ਪੀਰੀਅਡ ਛੇ ਮਹੀਨੇ ਤੋਂ ਘੱਟ ਰਹਿੰਦਾ, ਉਹ ਵੀ ਬਣ ਸਕਦਾ, ਕਿਉਂਕਿ ਕੇਸ ਚੱਲਦੇ ਨੂੰ ਕਰਦੇ ਨੂੰ ਦੋ ਚਾਰ ਮਹੀਨੇ ਤਾਂ ਇਸ ਤਰ੍ਹਾਂ ਹੀ ਲੱਗ ਜਾਂਦੇ ਆ। ਜਦੋਂ ਨੂੰ ਤੁਹਾਡਾ ਪ੍ਰੋਬੇਸ਼ਨ ਕਲੀਅਰ ਹੋਊਗਾ, ਹੋ ਸਕਦਾ ਤੁਹਾਡੇ 'ਤੇ ਉਹ ਇੰਪਲੀਮੈਂਟ ਹੋ ਜੇ, ਠੀਕ ਹੈ ਜੀ, ਤੁਹਾਡਾ ਪ੍ਰੋਬੇਸ਼ਨ ਵੀ ਕਲੀਅਰ ਹੋ ਜੇ ਤੇ ਉਸ ਤੋਂ ਨਾਲ ਹੀ, ਕਿਉਂਕਿ ਜਦੋਂ ਕਿਸੇ ਦਾ ਪ੍ਰੋਬੇਸ਼ਨ ਰਹਿੰਦਾ ਤਾਂ ਉਹਦੇ 'ਚ ਤਨਖਾਹ ਘੱਟ ਜਾਂਦੀ ਹੁੰਦੀ ਹੈ, ਠੀਕ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਵੇਂ ਪੇ ਸਕੇਲ 'ਚ ਜਿਹੜੇ ਭੈਣ ਭਰਾਵਾਂ ਦਾ ਪ੍ਰੋਬੇਸ਼ਨ ਨਹੀਂ ਸੀ ਕਲੀਅਰ ਹੋਇਆ ਸਾਲ ਦੋ ਸਾਲ, ਉਹਨਾਂ ਨੇ ਲਾ ਕੇ ਉਹ ਥੋੜ੍ਹਾ ਜਿਹਾ ਨੁਕਸਾਨੇ ਗਏ, ਕਿਉਂਕਿ ਉਹਨਾਂ ਦੇ ਪੰਜਵਾਂ ਪੇ ਸਕੇਲ ਲੱਗ ਗਿਆ, ਜਿਹਦੇ ਕਰਕੇ ਉਹਨਾਂ ਦੀ ਤਨਖਾਹ ਘੱਟ ਗਈ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾਵਾਂ ਦਾ ਪ੍ਰੋਬੇਸ਼ਨ ਛੇ ਮਹੀਨਿਆਂ ਤੋਂ ਘੱਟ ਹੈ, ਉਹ ਇਸ ਵਿੱਚ ਅਪਲਾਈ ਜ਼ਰੂਰ ਕਰ ਸਕਦੇ ਆ। ਹੁਣ ਇਹਦੇ 'ਚ ਦੱਸਿਆ ਵੀ, ਕਿਉਂਕਿ ਆਪਾਂ ਜਲਦੀ ਨਿਬੇੜਾਂਗੇ ਦੋਸਤੋ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਕੌਣ ਕੌਣ ਪਟੀਸ਼ਨ ਨਹੀਂ ਬਣ ਸਕਦਾ। ਸੋ ਜਿਨ੍ਹਾਂ ਦਾ ਪ੍ਰੋਬੇਸ਼ਨ ਪੀਰੀਅਡ ਇੱਕ ਸਾਲ ਤੋਂ ਵੱਧ ਰਹਿੰਦਾ ਹੈ, ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਦੀ ਤਨਖਾਹ ਘੱਟ ਜਾਊਗੀ, ਉਹਨਾਂ ਦਾ ਨੁਕਸਾਨ ਹੋਊਗਾ। ਸੋ ਜਿਨ੍ਹਾਂ ਸਾਥੀਆਂ ਨੇ ਪੇ ਸਕੇਲ ਵਾਲਾ ਕੇਸ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਮਤਲਬ ਕੋਈ ਵੀ ਕੇਸ ਨਹੀਂ ਲਾਇਆ, ਨਾ ਪੰਜਵਾਂ ਨਾ ਛੇਵੇਂ ਪੇ ਸਕੇਲ ਵਾਸਤੇ ਕਿਸੇ ਤਰ੍ਹਾਂ ਦਾ ਕੇਸ ਨਹੀਂ ਲਾਇਆ, ਉਹ ਵੀ ਨਹੀਂ ਬਣ ਸਕਦੇ। ਸੋ ਸਾਥੀਓ, ਮੈਂ ਸੌਰੀ, ਜਿਨ੍ਹਾਂ ਦੇ ਸਪੀਕਿੰਗ ਆਰਡਰ ਹਾਲੇ ਤੱਕ ਨਹੀਂ ਆਏ ਜਾਂ ਪੈਂਡਿੰਗ ਹੈ, ਠੀਕ ਹੈ ਜੀ। ਸੋ ਸੋ ਸਾਥੀਓ, ਉਮੀਦ ਕਰਦੇ ਕਿ ਤੁਸੀਂ ਸਮਝ ਗਏ ਹੋ ਕਿ ਇਸ ਕੇਸ ਵਿੱਚ ਕਿਸ ਨੂੰ ਪਟੀਸ਼ਨ ਬਣਨਾ ਚਾਹੀਦਾ ਤੇ ਕਿਸ ਨੂੰ ਨਹੀਂ। ਪਟੀਸ਼ਨ ਬਣਨ ਲਈ ਹੇਠ ਤੇ ਗੂਗਲ ਫਾਰਮ ਜਿਹੜਾ ਉਹ ਦੋਸਤੋ, ਇਹ ਗੂਗਲ ਫਾਰਮ ਤੁਸੀਂ ਆਪਣੇ ਗਰੁੱਪ ਮੈਂਬਰਾਂ ਤੋਂ, ਖਾਸ ਕਰ ਇਹ ਤਿੰਨ ਨਾਮ ਜਿਹੜੇ ਤੁਸੀਂ ਦੇਖ ਸਕਦੇ ਹੋ ਦੋਸਤੋ, ਸੁਖਚੈਨ ਸਿੰਘ ਜੀ, ਪਰਮਜੀਤ ਸਿੰਘ ਤੇ ਦਲਜੀਤ ਸਰਾਂ, ਇਹ ਉਹ ਨਾਮ ਨੇ ਜਿਹੜੇ ਇਹਨਾਂ ਕੇਸਾਂ ਨੂੰ ਡੀਲ ਕਰ ਰਹੇ ਆ। ਤੁਸੀਂ ਇਹਨਾਂ ਸਾਥੀ ਸਾਹਿਬਾਨ ਨਾਲ ਤੁਸੀਂ ਆਪਣਾ ਵਾਰਤਾਲਾਪ ਕਰਕੇ, ਠੀਕ ਹੈ ਜੀ, ਪਟੀਸ਼ਨ ਬਣ ਸਕਦੇ ਹੋ। ਉਹਦਾ ਕੀ ਚਾਰਜ ਹੋਊਗਾ, ਕੀ ਗੱਲਬਾਤ ਆ, ਉਹ ਸਾਰੀ ਇਹਨਾਂ ਨਾਲ ਸਾਂਝੀ ਕਰ ਸਕਦੇ ਹੋ। ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਕੇ ਵੀਡੀਓ ਨੂੰ ਹਾਈਪ ਕਰ ਦਿਆ ਕਰੋ, ਕਿਉਂਕਿ ਕਾਫੀ ਮਿਹਨਤ ਕਰਕੇ ਜਿਹੜੇ ਤੁਹਾਡੇ ਵਾਸਤੇ ਕੁਛ ਨਾ ਕੁਛ ਜਾਣਕਾਰੀ ਲੈ ਕੇ ਆਉਂਦੇ ਹਾਂ, ਪਰ ਕਿਉਂਕਿ YouTube ਦਾ ਦੋਸਤੋ ਕੋਈ ਪਤਾ ਨਹੀਂ ਕਦੋਂ ਕਿਹੜੇ ਵੇਲੇ ਕੀ ਸਟ੍ਰਾਈਕ ਕਰ ਦਿੰਦਾ। ਸੋ ਕੱਲ੍ਹ ਚੰਗੀ ਭਲੀ ਵੀਡੀਓ ਸੀ, ਉਹਦੇ ਸਟ੍ਰਾਈਕ ਕੀਤੀ, ਉਹਨੂੰ ਰਿਮੂਵ ਕਰ ਦਿੱਤਾ ਗਿਆ। ਸੋ ਬਹੁਤ ਸਾਰੇ ਭੈਣ ਭਰਾਵਾਂ ਦਾ ਨੁਕਸਾਨ ਹੋਇਆ। ਸੋ ਥੋੜ੍ਹਾ ਬਹੁਤਾ ਹੌਸਲਾ ਅਫਜ਼ਾਈ ਦੇ ਲਈ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਆਪਣਾ ਪਿਆਰ ਸੁਝਾਅ ਜ਼ਰੂਰ ਦੇ ਦਿਆ ਕਰੋ। ਧੰਨਵਾਦ।